ਹਾਂਜੀ ਦੋਸਤੋ, ਕੀ ਹਾਲ ਚਾਲ ਨੇਗੇ? ਤੇ ਬਾਈ ਜੀ, ਜਿਹੜੇ ਵੀਰ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਤੇ ਆਪਾਂ ਖੜਾਂਗੇ ਭੁੱਚੋ ਕਲਾਂ ਦੇ ਵਿੱਚ ਤੇ ਬਾਈ ਆਪਣੇ ਨਾਲ ਆ ਕੇ ਸਾਰੀ ਗੱਲਬਾਤ ਕਰਾਂਗੇ, ਪੂਰੀਆਂ ਘੈਂਟ ਚੀਜ਼ਾਂ ਲੈ ਕੇ ਆਂਗੇ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਬਹੁਤ ਵਧੀਆ ਜੀ।
ਠੀਕ ਆ ਬਾਈ ਜੀ। ਤੇ ਅੱਜ ਕੀ ਲੈ ਕੇ ਆਏ?
ਅੱਜ ਰੇਹੜੀਆਂ ਆ ਗਈਆਂ ਜੀ, ਆਹ ਦੇਖੋ।
ਲੈ ਬਾਈ ਜੀ, ਰੇਹੜੀਆਂ ਦਿਖਾਉਣਗੇ ਤੁਹਾਨੂੰ ਮੋਟਰਸਾਈਕਲ ਮਗਰ ਪਾਉਣ ਵਾਲੀਆਂ।
ਹਾਂਜੀ।
ਤੇ ਲੋ ਬਾਈ, ਚੈੱਕ ਕਰੋ। ਤੇ ਬਾਈ ਜੀ, ਕੁਆਲਿਟੀ ਕਿਵੇਂ ਰਹੂਗੀ ਰੇਹੜੀਆਂ ਦੀ?
ਕੁਆਲਿਟੀ ਦੇਖ ਲਓ ਜੀ ਤੁਸੀਂ, ਪਹਿਲਾਂ ਰੰਗ ਤੋਂ ਹੀ ਪਤਾ ਲੱਗ ਜਾਂਦਾ ਜੀ ਅਗਲੇ ਨੂੰ ਤਾਂ। ਬਸ
ਲੈ ਵੀ ਰੰਗ ਤੋਂ ਪਤਾ ਲੱਗ ਜਾਂਦਾ ਗਾ। ਤੇ ਆਮ ਜਿਵੇਂ ਆਪਾਂ ਕਰੀਏ ਹਲਕੇ 'ਚ ਵੀ ਆ ਜਾਂਦੀਆਂ ਨੇਗੀਆਂ ਤੇ ਹੈਵੀ 'ਚ ਵੀ ਆ।
ਯਾਨੀ ਕਿ ਰੇਹੜੀ ਤਾਂ ਦਸ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਹੈ ਜੀ, ਪਰ ਜਿਹੜੀ ਸਾਡੀ ਕੁਆਲਿਟੀ ਇਹ ਵਧੀਆ ਚ ਅਸੀਂ ਤਿਆਰ ਕਰਕੇ ਰੱਖਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਇਹ ਜਿਵੇਂ ਹੁਣ ਮੰਨ ਕੇ ਚਲੋ ਆਹ ਰੇਹੜੀ ਖੜੀ ਹੈ ਜੀ, ਇਹਦੀ ਕੁਆਲਿਟੀ ਦੇਖੋ, ਆਹ ਸ਼ੀਟ ਲੱਗੀ ਹੋਈ, ਵਾਟਰਪ੍ਰੂਫ ਸ਼ੀਟ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਲੈ ਵੀ ਵਾਟਰਪ੍ਰੂਫ ਸੀਟ ਵਾਲੀ ਆ ਗਈ।
ਇੱਕ ਇਹਦੇ ਇਹਦੇ ਚ ਵੀ ਇਹਦੇ ਚ ਸ਼ੀਟਾਂ ਦੇ ਵਿੱਚ ਵੀ ਦੋ ਤਿੰਨ ਕੁਆਲਿਟੀਆਂ ਆਉਂਦੀਆਂ ਜੀ।
ਠੀਕ ਹੈ।
ਆਹ ਮੀਡੀਅਮ ਕੁਆਲਿਟੀ ਲਈ ਵੀ ਨਾ ਬਾਹਲੀ ਉੱਚੀ ਤੇ ਨਾ ਜਮਾ ਡਾਊਨ, ਵੀ ਜਾਣੀ ਕਿ ਜਿਹੜੀ ਵਧੀਆ ਹੰਡੂਗੀ।
ਨਾ ਜਮਾ ਡਾਊਨ ਆ, ਨਾ ਹਾਈ ਕੁਆਲਿਟੀ ਵਾਲੇ। ਠੀਕ ਹੈ ਜੀ।
ਇਹ ਸਾਢੇ ਚੌਦਾਂ ਹਜ਼ਾਰ ਦੀ ਰੇਹੜੀ ਹੈ ਜੀ।
ਤੇ ਸਾਢੇ ਚੌਦਾਂ ਹਜ਼ਾਰ ਦੀ। ਤੇ ਟਾਇਰ ਬਾਈ ਜੀ ਇਹਦੇ ਨਵੇਂ ਨੇ?
ਆਹ ਦੇ ਟਾਇਰ ਇਹਦੇ ਨਵੇਂ ਨਹੀਂ ਹੈਗੇ, ਤੁਸੀਂ ਨਵੇਂ ਲੱਗੀ ਜਾਂਦੇ ਜੀ, ਮੈਂ ਤਾਂ ਇਹਨੂੰ ਚੱਲਦੇ ਕਹੂੰਗਾ ਜੀ, ਪਰ ਗਾਹਕ ਦੇਖੋ ਜੀ,
ਠੀਕ ਹੈ ਜੀ। ਹਜੇ ਮੇਰੇ ਹਿਸਾਬ ਨਾਲ ਡੁੰਮਣੀ ਇੱਕ ਅਸੀਂ ਨਹੀਂ ਗਈ ਆ।
ਮੈਂ ਚੱਲਦੇ ਕਹਾਂਗੇ, ਸਾਨੂੰ ਵਧੀਆ ਮਿਲ ਜਾਂਦੇ ਜੀ ਵਿੱਚ ਟਾਇਰ, ਪਰ ਵਧੀਆ ਮਿਲ ਜਾਂਦੇ, ਅਸੀਂ ਹੁਣ ਚੱਲਦੇ ਕਹਿ ਦਿੰਦੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਪਾਈਪ ਆ ਗਈ ਇਹ ਬਾਈ ਜੀ ਚੌਰਸ ਪਾਈਪ ਚ।
ਹਾਂਜੀ ਹਾਂਜੀ। ਇਹ ਚੌਰਸ ਪੈਪ ਆ ਗਈ, ਸਾਢੇ ਸੱਤ ਅੱਠ ਕਿਲੋ ਵਾਲੀ ਪੈਪ ਪੂਰੀ ਵਧੀਆ ਚ ਹੈ ਜੀ।
ਠੀਕ ਹੈ ਜੀ। ਠੀਕ ਹੈ। ਆਮ ਕਿੰਨੇ ਕੁ ਦੀ ਲਾ- ਲਾਉਂਦੇ ਨੇ ਬਾਈ ਜੀ?
ਆਮ ਲਾਉਂਦੇ ਆ ਪੰਜ ਕਿਲੋ, ਚਾਰ ਪੰਜ ਕਿਲੋ ਵਾਲੀ ਗੋਲ ਪੈਪ।
ਚਾਰ ਪੰਜ ਕਿਲੋ ਗੋਲ ਪਾਈਪ।
ਅਸੀਂ ਗੋਲ ਪੈਪ ਦਾ ਸਾਨੂੰ ਸਾਨੂੰ ਸੋਹਣੀ ਨਹੀਂ ਲੱਗਦੀ, ਅਸੀਂ ਚੌਰਸ ਪੈਪ ਦੀ ਬੁਨਿਆਦ ਵਧੀਆ, ਇੱਕ ਇਹ ਵੈਲਡਿੰਗ ਵਧੀਆ ਹੁੰਦੀ ਹੈ ਜੀ।
ਠੀਕ ਹੈ ਜੀ। ਗੋਲ ਪਾਈਪ ਬਾਈ। ਠੀਕ ਹੈ। ਵੈਲਡਿੰਗ ਵਧੀਆ ਹੁੰਦੀ ਹੈਗੀ। ਗੋਲ ਪਾਈਪ ਦਾ ਛੇਤੀ ਵੈਲਡ ਹੋ ਕਰ ਜਾਂਦਾ ਗਾ।
ਹਾਂਜੀ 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 ਉਹਦੇ ਫਿਰ ਉੱਤੇ ਪੱਤੀ ਜਿਹੀ ਮੋੜਨੀ ਪੈਂਦੀ ਆਪਾਂ ਨੂੰ ਕਢਾਉਣ ਵਾਸਤੇ, ਕਿਉਂਕਿ ਪਤਲੀ ਪੈਪ ਨੂੰ ਵੈਲਡ ਤਾਂ ਖੜਦਾ ਨਹੀਂ ਉਹਦੇ ਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ
ਆਹ ਚੀਜ਼ ਦੇਖੋ ਸੋਲਾਂ ਗੇਜ ਇਹਦੇ ਮਗਰਾਟ ਆ ਜੀ, ਇਹਦੇ ਮਗਰਾਟ ਆਈ ਨਹੀਂਗਾ, ਵਿੰਗੇ ਜੇ ਹੋ ਜਾਣਗੇ ਭਾਵੇਂ ਦੀ ਅਗਲੇ ਦੇ ਵੀ ਕੱਲ ਨੂੰ।
ਠੀਕ ਹੈ ਜੀ। ਲੈ ਬਾਈ, ਲੈ ਬਾਈ ਜੀ।
ਆ ਬੈਰਿੰਗ ਪੂਰੇ ਵਧੀਆ ਪਾਏ ਬਾਈ ਅੰਦਰ, ਆ ਦੇਖੋ ਬਾਹਠ ਸੌ ਪੰਜ ਬੈਰਿੰਗ।
ਤੇ ਬਾਕੀ ਆ ਦੇਖ ਸਕਦੇ ਕਈਆਂ ਦੇ ਜ਼ਿਆਦਾਤਰ ਬਾਈ ਜੀ ਇਹ ਚ ਬੈਰਿੰਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਨਾ,
ਮੈਂ ਕਹਿਣਾ ਬਾਈ ਜੀ ਉਹੀ ਗੱਲ ਆ ਗਈ ਨਾ ਜੀ, ਟੈਕਨੀਕਲ ਕੰਮ ਸਾਡੀ ਇਹਦੇ 'ਚ ਕੋਈ ਗੁਣ ਹੋਊਗਾ।
ਇਹ ਚ ਗੁਣ ਹੋਊਗਾ।
ਹਾਂ, ਜਦੋਂ ਅਸੀਂ ਚੱਕਾ ਪਾਤਾ, ਤੁਸੀਂ ਮੰਨ ਕੇ ਚਲੋ ਕੋਈ ਵੀ ਜਿਵੇਂ ਮਰੂਤੀ ਦੇ ਅੰਦਰ ਸਪੇਸਰ ਪਾਇਆ ਵਾ ਹੁੰਦਾ, ਅਗਲਾ ਕਹਿੰਦਾ ਬੈਰਿੰਗ ਟੁੱਟਦੇ ਆ ਜਾਂ ਕੋਈ ਹੋਰ ਆ, ਉਹ ਅਸੀਂ ਇਲਾਜ ਕਰ ਦਿਆਂਗੇ ਜੇ ਕਿਸੇ ਦਾ ਕੋਈ ਬੈਰਿੰਗ ਟੁੱਟਦਾ ਗਾ।
ਠੀਕ ਹੈ ਜੀ। ਠੀਕ ਹੈ ਜੀ। ਲੈ ਬਾਈ ਜੀ, ਇੱਕ ਵਾਰੀ ਬਾਈ ਨੂੰ ਮੌਕਾ ਜ਼ਰੂਰ ਦਿਓ। ਤੇ ਬਾਈ ਕਹਿੰਦਾ ਦੱਸ ਦਿਓ ਜੇ ਕੋਈ ਘਾਟ ਵਾਧ ਹੁੰਦੀ ਹੈਗੀ, ਨਾਲ ਦੀ ਨਾਲ ਆਪਾਂ ਉਹ ਓਕੇ ਰਿਪੋਰਟ ਚ ਕਰਕੇ ਦੇਵਾਂਗੇ। ਤੇ ਇਹਦੀ ਡਿਮਾਂਡ ਬਾਈ ਜੀ ਸਾਢੇ ਚੌਦਾਂ ਹਜ਼ਾਰ ਰੁਪਏ ਦੀ।
ਹਾਂਜੀ, ਇਹ ਸਾਢੇ ਚੌਦਾਂ ਹਜ਼ਾਰ ਦੀ ਹੈ ਜੀ ਜਿਹੜੀ। ਹਾਂਜੀ, ਇੱਕ ਉਦੋਂ ਗਾਹਾਂ ਆ ਗਈ ਜੀ,
ਤੇ ਇੱਕ ਇਹ ਆ ਗਈ ਬਾਈ ਜੀ, ਤੇ ਇਹ ਮੋਟਰਸਾਈਕਲ ਦੇ ਟਾਇਰਾਂ 'ਚ ਆ ਗਈ ਹੈ ਨਾ ਬਾਈ ਜੀ?
ਇਹ ਮਰੂਤੀ ਵਾਲੇ ਚ ਆ ਗਈ ਜੀ।
ਇਹ ਮਰੂਤੀ ਦੇ ਟਾਇਰਾਂ 'ਚ ਆ ਗਈ।
ਇਹ ਹਾਂਜੀ ਹਾਂਜੀ ਇਹਦਾ ਤੇ ਇਹਦਾ ਮਾਡਲ ਦਾ ਫਰਕ ਦੇਖੋ ਜੀ, ਇਹਦੇ ਸਿੰਪਲ ਐ ਸਿੱਧਾ ਹੋ ਲਾਇਆ ਬਾਈ ਜੀ, ਸਿੱਧੀ ਐਂਗਲ ਲੱਗੀ ਹੋਈ, ਇਹਦੇ ਕੱਟ ਪਾ ਕੇ ਥੋੜਾ ਮਾਡਲ ਚੇਂਜ ਕਰਿਆ ਬਾਈ ਜੀ।
ਠੀਕ ਠੀਕ ਹੈ ਜੀ। ਲੈ ਬਾਈ ਜੀ, ਇਹਦੇ ਕੱਟ ਪਾਇਆ ਹੋਇਆ ਹੈਗਾ।
ਹਾਂਜੀ, ਆ ਮਰੂਤੀ ਟਾਇਰ ਹਿੱਸੇ ਵਾਲੀ ਆ ਗਈ ਜੀ।
ਲੈ ਬਾਈ, ਇਹ ਮਰੂਤੀ ਦੇ ਟਾਇਰ ਵਾਲੀ ਹੈਗੀ।
ਇਹਦੇ ਵੀ ਮਰੂਤੀ ਦੇ ਪੂਰੇ ਵਧੀਆ ਟਾਇਰ ਹੋਣਗੇ, ਬੇਦਾਗ ਜੀ ਬਿਨਾਂ ਕੱਟ ਤੋਂ।
ਠੀਕ ਹੈ ਜੀ। ਅੱਧੇ ਟਾਇਰ ਨੇ ਹੈਗੇ ਬਾਈ ਜੀ।
ਹਾਂਜੀ, ਅੱਧੇ ਤਾਂ ਨਹੀਂ ਹੈਗੇ ਜੀ, ਤੁਸੀਂ ਐ ਮੰਨ ਕੇ ਚੱਲੋ ਵੀ ਵਧੀਆ ਟਾਇਰ ਹੈ ਜੀ, ਜਿਹੇ ਜਿਹੇ ਸਾਨੂੰ ਮਿਲਦੇ ਆ ਆਮ ਨਾਲੋਂ ਵਧੀਆ ਲੈਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਜੇ ਅਗਲੇ ਨੇ ਆਪ ਪਾਉਣੇ ਹੋਣ ਉਹ ਗੱਲ ਅਲੱਗ ਹੈਗੀ।
ਹਾਂ, ਇਹਦੇ ਤਾਂ ਜਮਾ ਹੀ ਜੇ ਅਗਲੇ ਨੇ ਪਾਉਣੇ ਹੁਣ ਜਿਹੋ ਜਿਹੇ ਮਰਜ਼ੀ ਪਵਾ ਲੇ, ਨਵੇਂ ਪਵਾ ਲੇ ਚਾਹੇ।
ਉਹ ਜਿਹਾ ਰੇਟ ਕਰ। ਠੀਕ ਹੈ
ਪਰ ਉਹ ਐ ਇਹ ਮਰੂਤੀ ਵਾਲੇ ਜਿਹੜੇ ਚਾਹੇ ਅਗਲੇ ਨੂੰ ਘਸੇ ਪੇ ਫੜਾ ਦੇ, ਮੈਂ ਕਹਿੰਦਾ ਇਹਨੂੰ ਕੁਝ ਹੁੰਦਾ ਹੀ ਨਹੀਂ।
ਹਾਂ ਜੀ,
ਉਹ ਸਾਡੇ ਜਨਰੇਟਰ ਦੇ ਲੱਗੇ ਹੋਇਆ ਕਿਰਾਏ ਤੇ, ਉਹ ਇੰਨਾ ਜਾਂਦਾ, ਉਹਦੇ ਏਡੇ ਏਡੇ ਬੁਲਬੁਲੇ ਨਿਕਲੇ ਪਏ ਆ। ਸਾਨੂੰ ਕਹਿੰਦਾ ਪੜਾਕਾ ਪੈ ਜੂ, ਪੜਾਕਾ ਪੈ ਜੂ।
ਐਂ ਚੱਲੀ ਜਾਂਦਾ, ਜਿੱਦੇ ਪੈ ਗਿਆ ਉਹਦੇ ਚੱਕ ਲਵਾਂਗੇ।
ਮੈਂ ਕਿਹਾ ਕੋਈ ਗੱਲ ਨਹੀਂ, ਜਿੱਦਣ ਪੈ ਗਿਆ ਉਦੋਂ ਪਾ ਲਾਂਗੇ। ਪਰ ਹਜੇ ਤੱਕ ਪੜਾਕੇ ਵਾਲਾ ਵੀ ਚੱਲੀ ਜਾਂਦਾ, ਬੁਲਬੁਲੇ ਵਾਲਾ। ਆ ਦੇਖੋ, ਇਹਦੇ ਵੀ ਸੋਲਾਂ ਇਹਦੇ ਮਗਰਾਟ ਆ, ਇਹਦੇ ਵੀ ਚੀਜ਼ ਵਧੀਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਆਮ ਹੁੰਦੇ ਆ ਨਾ ਬਈ ਰੇੜੀਆਂ ਤੇ ਮਗਰਾਟ ਨਹੀਂ ਲਾਉਂਦੇ ਨਾ।
ਮੈਂ ਕਹਿੰਦਾ ਬਾਈ ਸੋਲਾਂ ਗੇਜ ਉਹੀ ਗੱਲ ਆ ਗਈ ਨਾ, ਅਸੀਂ ਅਠਾਰਾਂ ਗੇਜ ਬਹੁਤ ਘੱਟ ਚਾਦਰ ਵਰਤਦੇ।
ਠੀਕ ਹੈ ਜੀ,
ਅਸੀਂ ਸੋਲਾਂ ਗੇਜ ਵਰਤਦੇ ਹਾਂ, ਅਠਾਰਾਂ ਗੇਜ ਇਕੱਲੀ ਅਸੀਂ ਗੀਜ਼ਰਾਂ ਤੇ ਚਾਦਰ ਵਰਤਦੇ।
ਠੀਕ ਹੈ ਜੀ। ਲਓ ਵੀ ਬਾਕੀ ਰੇੜੀ ਦੇਖ ਵੀ ਸਕਦੇ ਹੋਗੇ।
ਹਾਂਜੀ
ਬਾਈ ਕਹਿੰਦਾ ਜੇ ਚੀਜ਼ ਤਿਆਰ ਵੀ ਕਰਨੀ ਆ ਤਾਂ ਸ਼ੌਂਕ ਨਾਲ ਕਰੋ, ਇਹ ਨਹੀਂ ਹੋਗਾ ਫਾਹਾ ਜਿਹਾ ਵੱਢ ਕੇ ਤਿਆਰ ਦੋ।
ਹਾਂ, ਅਸੀਂ ਅਗਲੇ ਨੂੰ ਕਹਿ ਦਿੰਦੇ ਟਾਈਮ ਲੱਗੂਗਾ, ਬਸ ਦਸ ਦਿਨ ਦਿਓ ਸਾਨੂੰ।
ਠੀਕ ਹੈ ਜੀ। ਤੇ ਇਹਦਾ ਡਿਮਾਂਡ ਬਾਈ ਜੀ?
ਇਹ ਹਜ਼ਾਰ ਰੁਪਏ ਦਾ ਫਰਕ ਆ ਉਹਦਾ ਤੇ ਇਹਦਾ ਜੀ। ਇਹ ਸਾਢੇ ਪੰਦਰਾਂ ਹਜ਼ਾਰ ਦੀ ਜੀ।
ਠੀਕ ਹੈ ਜੀ। ਇਹ ਸਾਢੇ ਪੰਜ ਤੇ ਕਿੰਨੇ ਬਾਈ ਕਿੰਨੇ ਚ ਆ ਜਾਂਦੀ ਬਾਈ ਜੀ?
ਇਹ ਤਿੰਨ ਬਾਈ ਪੰਜ ਦਾ ਸਾਈਜ਼ ਹੁੰਦਾ ਜੀ ਇਹਦੇ।
ਤਿੰਨ ਬਾਏ ਪੰਜ ਦਾ ਸਾਈਜ਼, ਸਾਈਜ਼ ਸੇਮ ਹੀ ਆ।
ਹਾਂਜੀ ਹਾਂਜੀ, ਇਹਦੇ ਸਾਈਜ਼ ਸੇਮ ਆ ਜੀ। ਇਹਦੇ 'ਚ ਜਿਹੜੀ ਅੱਠ ਚਾਰ ਦੀ ਸ਼ੀਟ ਲਾਉਣੇ ਆ, ਉਹਦੇ 'ਚ ਥੋੜਾ ਟੋਟਾ ਬਚ ਜਾਂਦਾ, ਇਹਦੇ 'ਚ ਕੁਝ ਘੱਟ ਬਚਦਾ, ਕਿਉਂਕਿ ਇਹਦੇ 'ਚ ਆਹ ਥੋੜੀ ਚੌੜੀ ਕਰਤੀ ਵਾਧੂ।
ਠੀਕ ਹੈ, ਠੀਕ ਹੈ। ਲੈ ਬਈ ਆ ਚੌੜੀ ਆ ਉੱਪਰ ਹੋ ਜਾਂਦਾ ਗਾ।
ਆਹ ਮਾਡਲ ਦਾ ਫਰਕ ਪਤਾ ਜੀ, ਜਿਵੇਂ ਆਪਣੇ ਗੱਡੀਆਂ ਦੇ ਮਾਡਲ ਆਉਂਦੇ ਆ ਜੀ, ਸਾਨੂੰ ਵੀ ਸ਼ੌਂਕ ਆ ਵੀ ਅਸੀਂ ਮਾਡਲ ਫਰਕ ਪਾਈਏ।
ਠੀਕ ਹੈ, ਮਾਡਲ 'ਚ ਫਰਕ ਪੈ ਗਿਆ।
ਹਾਂ, ਉਹਦੇ ਮਾਡਲ ਚ ਅਗਲੇ ਨੂੰ ਆਪੇ ਪਤਾ ਲੱਗ।
ਠੀਕ ਹੈ ਜੀ।
ਆਹ ਦੇਖੋ ਜੀ, ਇਹਦੇ 'ਚ ਤਿੰਨ ਟਾਇਰ ਕੱਢਤੇ ਜੀ।
ਇਹ ਤਿੰਨ ਟਾਇਰ ਵਾਲੀ ਆ ਗਈ। ਲੈ ਬਈ
ਆਹ ਦੇਖੋ ਜੀ, ਇਹਦੇ ਇੱਥੇ ਵੀ ਬ੍ਰੇਕ ਲਾਏ ਵੇ ਆਪਣੇ, ਥੱਲੇ ਵੀ ਬ੍ਰੇਕ ਲਾਏ ਵੇ।
ਆ ਮੂਰੇ ਬ੍ਰੇਕ ਲੱਗੇ ਆ।
ਕਈ ਵਾਰ ਅਗਲੇ ਨੇ ਚੀਜ਼ ਭਰ ਕੇ ਉਧਰ ਗੱਟੇ
ਇੱਕ ਗੱਲ ਆ ਨਾ, ਉਰੇ ਨਾ ਟਾਇਰ ਵੱਢਣ ਲਈ ਪੱਤੀ ਲਾ ਦਿੰਦੇ ਨੇਗੇ, ਐਵੇਂ ਪੱਤੀ ਖੜੀ ਕਰ ਦਿੰਦੇ ਨੇ ਵੀ ਇਹਦੇ ਨਾਲ ਟਾਇਰ ਵੱਢਿਆ ਜਾਵੇ।
ਬਈ। ਅਸੀਂ ਆਹ ਦੇਖੋ ਲੈ ਲੈ ਆਹ ਪਟਾ ਲਾਇਆ ਬਈ ਸਾਡਾ ਆ ਵੀ ਐ ਨਹੀਂ ਹੈਗਾ ਵੀ ਜਿਵੇਂ ਹੁਣ ਅਗਲੇ ਨੇ ਭਰ ਕੇ ਗੱਟਿਆਂ ਦੀ ਕੋਈ ਅਗਲੇ ਦੇ ਢਾਲ ਆ, ਅਗਲੇ ਨੂੰ ਤਾਂ ਧੱਕ ਕੇ ਲੈ ਜੂ ਨਾ।
ਲੈ ਬਈ ਪਟਾ ਲਾਇਆ ਹੈਗਾ। ਹਾਂਜੀ ਹਾਂਜੀ ਹਾਂਜੀ,
ਇਹ ਗੱਲ ਕਿੱਥੇ ਗਈ, ਗੱਲ ਲੰਬੀ ਦੇਖੋ ਕਿੱਥੇ ਸੁੱਟੀ ਅਗਲੇ ਇਹਨੂੰ।
ਤੇ ਇਹ ਵੀ ਗੱਲ ਹੈਗੀ ਆ। ਬਾਕੀ ਉਰੇ ਪੱਤੀ ਲਾ ਦਿੰਦੇ ਨੇ, ਟਾਇਰ ਵੱਢ ਦਿੰਦੀ ਅੱਗੇ।
ਮੈਂ ਕਹਿਣਾ ਇੱਥੇ ਪਟਾ ਲਾਤਾ ਬਾਈ, ਹੁਣ ਲੌਕ ਹੋ ਗਈ ਗੱਡੀ ਨੂੰ, ਗਾਹਾਂ ਰੋਡ ਕੇ ਦਿਖਾ ਦੇ।
ਲੈ ਬਈ ਲੌਕ ਹੋ ਗਈ, ਇਹ ਵੀ ਗੱਲ ਹੈਗੀ ਆ। ਲੈ ਬਈ ਖਿੱਚ ਕੇ ਦਿਖਾ ਦੇ ਕੋਈ ਬੰਦਾ,
ਆਹ ਦੇਖੋ ਜਿਹਨੇ ਮੈਂ ਕਹਿਣਾ ਖਿੱਚ ਦੇ ਬਾਈ,
ਪੂਰੀ ਹੈਵੀ ਆ, ਹੈਂਡ ਬ੍ਰੇਕ ਵਾਲਾ ਕੰਮ ਹੈਗਾ।
ਜਮਾ ਹੈਂਡ ਬ੍ਰੇਕ ਲੱਗ ਗਈ ਨਾ। ਆਹ ਦੇਖੋ, ਇਹਦਾ ਵੀ ਫਰਕ ਹੈ ਜੀ ਚੀਜ਼ ਦਾ।
ਠੀਕ ਹੈ ਜੀ,
ਆਹ ਦੇਖੋ, ਆਹ ਚੀਜ਼ ਆਪਣੀ ਲਾਈ ਵੀ, ਇਹਦੇ 'ਚ ਵੀ ਦੋ ਬੈਰਿੰਗ ਆ ਜੀ, ਇਹਦੇ 'ਚ ਵੀ।
ਠੀਕ ਹੈ ਜੀ।
ਆਹ ਦੇਖੋ, ਸਪੇਸਰ ਵੀ ਪਾਇਆ ਹੋਇਆ ਇਹਦੇ 'ਚ ਆਪਣਾ ਵੀ ਬੈਰਿੰਗ ਨਾ ਟੁੱਟੇ।
ਲੈ ਬਈ ਸਪੇਸਰ ਵੀ ਪਾਇਆ, ਬੈਰਿੰਗ ਨਾ ਛੇਤੀ ਟੁੱਟੇ ਵੀ, ਐਵੇਂ ਇਹ ਤੋਂ ਬਾਅਦ ਚੱਕੜਾ ਚੱਕੜਾ ਚੇਂਜ ਕਰੀ ਜਾਵੇ,
ਹਾਂਜੀ, ਮੈਂ ਕਹਿੰਦਾ ਕੜਿੱਚ ਵਾਲਾ ਸਾਡੇ ਕੋਲ ਨਾ ਹੀ ਨਾ ਲੈ ਬਈ, ਕੜਿੱਚ ਕੜੂਚ ਦਾ ਕਰਨ ਦਿੰਦੇ ਨਹੀਂ ਅਸੀਂ ਕਿਸੇ ਨੂੰ।
ਕਿਹੜਾ ਚੜਦਾ ਨਾ ਕਿਸੇ ਚੀਜ਼ ਨੂੰ ਵੀ।
ਸਾਨੂੰ ਬੜਾ ਬੁਰਾ ਲੱਗਦਾ ਠਾਹ ਠੂ ਕੜਿੱਚ ਕੜੂਚ ਜੀ ਕਰੀ ਜਾਵੇ, ਖੜਕਾ ਜਿਹਾ ਕਰੀ ਜਾਵੇ ਰੇੜੀ ਮਗਰ।
ਹਾਂ
ਮੈਂ ਦੇਖਿਆ ਕਿਸੇ ਦੇ ਬੰਗੇ ਜੇ ਟੁੱਟ ਕੇ ਨਾ ਐ ਜੇ ਖੜਾਏ ਖੜਾਏ ਜੇ ਕਰੀ ਜਾਂਦੇ, ਆਪਣਾ ਮੰਗਾ ਹੱਲੂਗਾ ਨਹੀਂ।
ਲੈ ਵੀ ਬਾਈ ਕਹਿੰਦਾ ਵਧੀਆ ਲਾਊਗਾ, ਬਾਈ ਕਹਿੰਦਾ ਚਾਦਰ ਜਿਹੜੀ ਲਾਉਣੀ ਹੈਗੀ। ਤੇ ਲਓ ਵੀ ਬਾਕੀ ਦੇਖ ਸਕਦੇ ਹੋ ਪੂਰੀ ਹੈਵੀ ਚਾਦਰ ਲਾਉਂਦਾ ਗਾ। ਤੇ ਪਾਈਪ ਵੀ ਕਿੰਨੇ ਕਿਲੋ ਲਈ? ਅੱਠ ਕਿਲੋ ਵਾਲੇ ਬਾਈ ਜੀ,
ਅੱਠ ਵਾਲੀ ਵੀ ਲਾ ਆਉਂਦੇ ਆ, ਉਹ ਜੇ ਉਦੋਂ ਹੈਵੀ ਤਿਆਰ ਕਰਨੀ ਰੇੜੀ, ਉਦੋਂ ਹੈਵੀ ਵੀ ਕਰ ਦਿਆਂਗੇ।
ਹੈਵੀ ਵੀ ਹੋ ਜਾਵੇ।
ਜੇ ਤੂੰ ਕਹਿੰਦਾ ਕਿ ਸਾਨੂੰ ਇਦੋਂ ਮਾੜੀ ਤਿਆਰ ਕਰ ਦਿਓ, ਅਸੀਂ ਕਰਦੇ।
ਠੀਕ ਹੈ ਜੀ, ਮਾੜੀ ਤਿਆਰ ਕਰਦੇ ਨਹੀਂ, ਲਾਂਭਾ ਨਹੀਂ ਲੈਂਦੇ ਹੈਗੇ।
ਯਾਰ ਲਾਂਭੇ ਵਾਲਾ ਤਾਂ ਬਈ ਗੱਲ ਆਇਆ ਨਾ, ਅਗਲਾ ਇਹ ਗੱਲ ਨਹੀਂ ਸੋਚਦਾ ਵੀ ਮੈਂ ਪੈਸੇ ਘੱਟ ਲਾਏ ਆ ਵੀ ਤਾਂ ਚੀਜ਼ ਮੈਨੂੰ ਸਸਤੀ ਮਿਲੀ ਆ।
ਠੀਕ ਹੈ ਜੀ,
ਅਗਲਾ ਕਹਿੰਦਾ ਉਹਨੇ ਮਾੜੀ ਚੀਜ਼ ਦੇਤੀ ਯਾਰ।
ਠੀਕ ਹੈ ਜੀ। ਪਰ ਦੂਜੇ ਨੂੰ ਜਾ ਕੇ ਦੱਸੂਗਾ ਯਾਰ ਉੱਥੋਂ ਨਾ ਲੈ ਕੇ ਆਇਓ ਚੀਜ਼।
ਮੈਂ ਕਹਿੰਦਾ ਬਈ ਯਾਰ ਜਦੋਂ ਆਹ ਚੀਜ਼ ਬਾਗੀ ਫੇਰ ਤਾਂ ਅਸੀਂ ਚਾਹੇ ਲੁੱਕ ਕੇ ਖੜ ਜਾਈਏ ਕਿਤੇ, ਉੱਥੇ ਹੀ ਭਾਲ ਲੂ ਸਾਨੂੰ ਅਗਲਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਜੇ ਚੀਜ਼ ਮਾੜੀ ਦੇਤੀ ਸਾਡੇ ਨਹੀਂ ਝਾਕਦੇ ਨਹੀਂ, ਕਹਿੰਦਾ ਹੱਡ ਪਰੇ ਪਹਿਲਾਂ ਕੀ ਰੰਗ ਲਾਤਾ ਨਹੀਂ।
ਲੈ ਬਾਈ, ਤੇ ਇਹਦੀ ਡਿਮਾਂਡ ਬਾਈ ਜੀ?
ਅਰੇ ਇਹ ਆਪਾਂ ਨੂੰ ਪਊਗੀ ਇੱਕ ਸਾਢੇ ਅਠਾਰਾਂ ਹਜ਼ਾਰ ਤੇ ਇੱਕ ਸਾਢੇ ਉੱਨੀ ਹਜ਼ਾਰ।
ਸਾਢੇ ਅਠਾਰਾਂ ਤੇ ਸਾਢੇ ਉੱਨੀ।
ਹਾਂਜੀ, ਇਹ ਜੇ ਥੋੜਾ ਮੰਨ ਕੇ ਚੱਲੋ ਥੋੜਾ ਜਿਹਾ ਫਰਕ ਜਿਹਾ ਪੈ ਜਾਂਦਾਗਾ, ਜਿਵੇਂ ਹੁਣ ਮੰਨ ਕੇ ਚੱਲ ਟਾਇਰਾਂ 'ਚ ਫਰਕ ਪੈ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ।
ਦੇਖੋ ਇਹਦੇ ਟਾਇਰ ਕਿੰਨੇ ਆ, ਕਿਉਂਕਿ ਉਹ ਟਾਇਰਾਂ 'ਚ ਹੀ ਵੱਧ ਜਾਂਦਾ ਰੇਟ, ਸਾਡੀ ਰੇਹੜੀ ਦਾ ਨਹੀਂ ਵਧਾਇਆ ਸੀ।
ਠੀਕ ਹੈ, ਇਹਦੇ ਨਵੇਂ ਵਾਂਗੂ। ਲੈ ਬਾਈ ਜੀ।
ਆਹ ਦੇਖੋ, ਇਹਦੇ ਗੁੱਡੀ ਕਿੰਨੀ ਪਈ ਹੈ ਜੀ।
ਤੇ ਇਹ ਇਹਦਾ ਇਹਦਾ ਰੇਟ ਕੀ ਹੈ ਬਾਈ ਜੀ?
ਇਹ ਸਾਢੇ ਅਠਾਰਾਂ, ਸਾਢੇ ਉੱਨੀ ਜੀ।
ਠੀਕ ਹੈ ਜੀ।
ਆਹ ਸਾਢੇ ਅਠਾਰਾਂ ਹੈ, ਆਹ ਸਾਢੇ ਉੱਨੀ ਵਾਲੀ ਇੱਕ ਇਹਦੇ 'ਚ ਸਾਢੇ ਅਠਾਰਾਂ ਵਾਲੀ ਹੈ।
ਇੱਕ ਸਾਢੇ ਅਠਾਰਾਂ ਵਾਲੇ।
ਉਹ ਕਈ ਵਾਰ ਨਾ ਟਾਇਰ ਹਿੱਸੇ 'ਚ ਹੀ ਸਾਨੂੰ ਹਜ਼ਾਰ ਰੁਪਏ ਟਾਇਰ ਹਿੱਸਾ ਮਹਿੰਗਾ ਆ ਜਾਂਦਾ।
ਠੀਕ ਹੈ ਜੀ।
ਉਹ ਸਾਡੀ ਰੇਹੜੀ ਦੇ ਵਿੱਚ ਕੋਈ ਰੇਟ ਨਹੀਂ, ਸਾਢੇ ਅਠਾਰਾਂ ਹੀ ਹੈ।
ਸਾਢੇ ਅਠਾਰਾਂ ਹੀ ਹੈਗਾ।
ਹਾਂ, ਪਹਿਲਾਂ ਪਿਛਲੇ ਸਾਲ ਵੀ ਸਾਡਾ ਇਹੀ ਰੇਟ ਸੀਗਾ ਤੇ ਹੁਣ ਵੀ ਸਾਡਾ ਇਹੀ ਰੇਟ ਹੈ।
ਲੈ ਵੀ ਬਾਕੀ ਦੇਖ ਸਕਦੇ ਹੋਗੇ। ਠੀਕ ਹੈ ਜੀ। ਤੇ ਆਹ ਬਾਈਆਂ ਦਾ ਨੰਬਰ ਹੈਗਾ।
ਹਾਂ।
ਠੀਕ ਹੈ ਬਾਈ। ਤੇ ਵੀ ਬਾਕੀ ਕੁਆਲਿਟੀ ਬਾਈ ਕਹਿੰਦਾ ਹੰਡਰਡ ਪਰਸੈਂਟ ਗਾਰੰਟੀ ਤੇ ਰਹੂਗੀ। ਤੇ ਇਹਦੀ ਬਈ ਜਿਹੜੀ ਆ ਚਾਦਰ ਲਾਈ ਹੋਈ ਆਪਾਂ ਕਹਿ ਦਈਏ, ਠੀਕ ਹੈ ਜੀ, ਤੇ ਇਹਦੇ ਨਟ ਨੁਟ ਜਿਵੇਂ ਆਪਣੇ ਇਹ ਲਾਏ ਹੋਏ ਨੇਗੇ।
ਹਾਂਜੀ, ਮੈਂ ਕਹਿਣਾ ਪੂਰੇ ਵਧੀਆ ਕਸੇ ਹੋਏ ਆ ਜੀ ਨਟ, ਬਾਕੀ ਅਗਲਾ ਥੋੜਾ ਚੈੱਕ ਕਰਕੇ ਰੱਖੇ ਜੀ।
ਠੀਕ ਹੈ ਜੀ। ਚੈੱਕ ਕਰਕੇ ਰੱਖਿਓ।
ਹਾਂ, ਜੇ ਅਗਲਾ ਚੀਜ਼ ਸੰਭਾਲ ਰੱਖੂਗਾ, ਹੁਣ ਇੱਥੋਂ ਟਾਈਟ ਕਰਤੇ ਕਈ ਵਾਰ ਰੇਹੜੀ ਚੱਲ ਕੇ ਜਾਂ ਬੁੜਕ ਕੇ ਜਾਂ ਖੜਕ, ਜਿਵੇਂ ਆਪਾਂ ਉਖਲੀ ਚ ਵਾਈ ਦੇ ਕਿ ਨਟ ਢਿੱਲਾ ਹੋ ਜਾਂਦਾ, ਫਿਰ ਅਗਲਾ ਕੱਸਦਾ ਨਹੀਂ।
ਠੀਕ ਹੈ ਜੀ। ਕੱਸਦਾ ਨਹੀਂ ਹੈਗਾ।
ਹਾਂ, ਅਗਲਾ ਕਸੋ ਨਟ ਦੇਖੋ, ਜੇ ਵਿਹਲੇ ਖੜੇ ਹੋ ਆਪਾਂ ਇਹਦੇ ਧਿਆਨ ਰੱਖੋ, ਰੇਹੜੀ ਖਰਾਬ ਨਹੀਂ ਹੁੰਦੀ ਜੀ, ਮਰਦੀ ਨਹੀਂ ਰੇਹੜੀ ਪਈ ਯਾਰ, ਜ਼ੋਰ ਲਾ ਲਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਇਹਦੇ ਵਿੱਚ ਵੀ ਜੇ ਅਗਲੇ ਨੇ ਦੋ ਟਾਇਰਾਂ ਵਾਲੀ ਕਰਾਉਣੀ ਹੋਵੇ ਤਾਂ ਇਹ ਚ ਵੀ ਦੋ ਟਾਇਰਾਂ ਵਾਲੀ ਬਣ ਜੂਗੀ।
ਆਹ ਦੇਖੋ ਜੀ, ਦੋ ਟਾਇਰਾਂ ਵਾਲੀ ਇਹੀ ਚੀਜ਼ ਹੈ ਜੀ।
ਠੀਕ ਹੈ ਜੀ। ਇਹ ਚ ਦੋ ਟਾਇਰਾਂ ਵਾਲੀ ਇਹ ਵੀ ਬਣ ਜੂਗੀ ਤੇ ਆ ਵੀ।
ਇਹ ਆ ਪਈ ਹੈ ਇੱਕ, ਆਹ ਤਿੰਨ ਟਾਇਰਾਂ ਵਾਲੀ ਹੈ।
ਠੀਕ ਹੈ ਜੀ। ਤੇ ਉਹ ਚ ਵੀ ਤਿੰਨ ਟਾਇਰਾਂ ਵਾਲੀ ਹੈ।
ਇਹਦੇ 'ਚ ਇੱਕ ਚਾਰ ਟਾਇਰਾਂ ਵਾਲੀ ਵੀ ਤਿਆਰ ਕਰ ਦਿੰਦੇ ਆ ਜੀ, ਉਹ ਪਰ ਸਾਈ ਤੇ ਕਰਦੇ ਆ, ਉਹ ਨਹੀਂ ਅਸੀਂ।
ਠੀਕ ਹੈ ਜੀ। ਠੀਕ ਹੈ। ਉਹਦਾ ਤੇ ਉਹ ਇਹ ਇਹ ਚ ਫਰਕ ਹੈਗਾ ਬਾਈ ਜੀ, ਚਾਰ ਟਾਇਰਾਂ ਵਾਲੇ ਤੇ ਤਿੰਨ ਟਾਇਰਾਂ?
ਇਹ ਚਾਰ ਟਾਇਰਾਂ ਵਾਲੀ ਦੇ ਤੇ ਇਹ ਚੀਜ਼ ਦਾ ਤਾਂ ਫਰਕ ਹੈਗਾ ਵੀ ਇਹ ਡਿੱਗਦੀ ਨਹੀਂ, ਉਲਟਦੀ ਨਹੀਂ।
ਠੀਕ ਹੈ।
ਜਿਹੜੀ ਚਾਰ ਟਾਇਰਾਂ ਵਾਲੀਆਂ, ਚਾਰ ਟਾਇਰਾਂ ਦੇ ਵਿੱਚ ਊਂ ਤਾਂ ਨਹੀਂ ਕੋਈ ਝੋਲ ਵੀ ਵੱਜਦੀ ਆ ਬਈ ਯਾਰ, ਜਿਵੇਂ ਹੁਣ ਮੰਨ ਕੇ ਚੱਲੋ ਜੇ ਅਗਲਾ ਕਹੂਗਾ ਤਾਂ ਬਣਾ ਦਿਆਂਗੇ, ਬਣ ਜੂ ਉਹਦੇ ਚ ਚਾਰ ਟਾਇਰਾਂ ਵਾਲੀ, ਪਰ ਅਸੀਂ ਤਿੰਨ ਟਾਇਰਾਂ ਹੀ ਵਾਲੀ ਵੱਧ ਬਣਾਉਂਦੇ ਆ, ਵਿਕਦੀ ਵੀ ਇਹੀ ਵੱਧ।
ਮੋਟਰਾਂ ਨੂੰ ਝੋਲ ਵੀ ਜ਼ਿਆਦਾ ਵੱਜਦੀ ਉਹਨਾਂ ਤੋਂ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਕੁਆਲਿਟੀ ਇਹ ਚੀਜ਼ ਹੈ ਜੀ।
ਹਾਂ,
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ, ਬਹੁਤ ਵਧੀਆ ਲੱਗਿਆ ਗੱਲ ਕਰਕੇ।
ਠੀਕ ਹੈ ਜੀ।
ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਨਵੇਂ, ਤਦ ਤੱਕ ਲਈ ਧੰਨਵਾਦ।